ਗੁਨ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕੀਨਾ ਕਹੋ ਨਾਨਕ ਹਰ ਪਜ ਮਨਾ ਚਹਿ ਬਿਦ ਜਲ ਕੋ ਮੀਨ ਵਿਖੇ ਅਨ ਸਿਓ ਕਾਹੇ ਰਚਿਓ ਨਿਮਖ ਨਾ ਹੋਏ ਉਦਾਸ ਕਹੋ ਨਾਨਕ ਪਜ ਹਰ ਮਨਾ ਪਰ ਨਾ ਜਮ ਕੀ ਫਾਸ जरातन जीत कहो नानक पज जात है बीत बिद्ध नहीं काल पहुचो कहो नानक नर बाबरे न पज तन अन्तारा